ਅਜੋਕੇ ਮਹਿੰਗਾਈ ਦੇ ਦੌਰ ਵਿੱਚ ਜਿੱਥੇ ਆਮ ਲੋਕਾਂ ਦਾ ਜਿਉਣਾ ਦੁੱਭਰ ਹੋਇਆ ਪਿਆ ਹੈ ਉੱਥੇ ਅੰਤਰਰਾਸ਼ਟਰੀ ਵਿਦਿਆਰਥੀ ਭਾਈਚਾਰਾ ਇਸ ਸਮੇਂ ਭਾਰੀ ਆਰਥਿਕ ਮੰਦਹਾਲੀ ਦਾ ਸਾਹਮਣਾ ਕਰ ਰਿਹਾ ਹੈ। ਉਹਨਾਂ ਮੁਤਾਬਕ ਕੰਮ ਕਰਨ ਲਈ ਸੀਮਤ ਘੰਟਿਆਂ ਦੀ ਮਨਜ਼ੂਰੀ ਉਹਨਾਂ ਲਈ ਚੁਣੌਤੀ ਬਣੀ ਹੋਈ ਹੈ। ਕੀ ਸੀਮਤ ਘੰਟੇ ਨੌਕਰੀ ਲੱਭਣ ਵਿੱਚ ਵਾਕਿਆ ਹੀ ਅੜਿੱਕਾ ਬਣੇ ਹੋਏ ਹਨ? ਇਸ ਸਵਾਲ ਦੇ ਜਵਾਬ ਲਈ ਅਸੀਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੱਕ ਪਹੁੰਚ ਕੀਤੀ। ਉਹਨਾਂ ਇਸ ਮਾਮਲੇ ਤੇ ਆਪਣੇ ਤਜਰਬੇ ਸਾਂਝੇ ਕੀਤੇ। ਮੈਂ ਅਜ ਤੱਕ 500 ਜੌਬਸ ਅਪਲਾਈ ਕਰ ਚੁੱਕੀ ਹਾਂ ਤੇ ਮੈਨੂੰ ਅਜ ਤੱਕ ਮਤਲਬ ਕੋਈ ਓਪਰਚੁਨਿਟੀ ਮਿਲੀ ਨਹੀਂ ਕਿਉਂਕਿ ਮੋਸਟ ਆਫ ਦਾ ਜੌਬਸ ਉਹ ਫੁੱਲ ਟਾਈਮ ਅਵੇਲੇਬਿਲਟੀ ਮੰਗਦੇ ਆ ਤੋ ਮੈਨੂੰ ਜੈਸਾ ਫੀਲ ਹੁੰਦਾ ਹੈ ਕਿ ਕਿਉਂਕਿ ਉਹ ਫੁੱਲ ਟਾਈਮ ਅਭੀ ਅਵੇਲੇਬਿਲਟੀ ਨਹੀਂ ਹੈ ਫੁੱਲ ਟਾਈਮ ਸਟੂਡੈਂਟ ਕੰਮ ਨਹੀਂ ਕਰ ਪਾਤਾ ਤੋ ਉਸ ਵਜ੍ਹਾ ਸੇ ਉਹਨਾਂ ਨੂੰ ਲੱਗਦਾ ਹੈ ਕਿ ਨਹੀਂ ਰੱਖਣਾ ਤੋ ਇਹ ਇੱਕ ਬੜੀ ਪ੍ਰੋਬਲਮ ਹੈ ਇਸ ਟਾਈਮ ਕਿ ਮੈਨੂੰ ਆਪ ਨੂੰ 8 ਮੰਥ ਹੋ ਗਏ ਤੇ ਮੈਂ ਬਹੁਤ ਔਖਾ ਸਰਵਾਈਵ ਕੀਤਾ ਨ ਬਹੁਤ ਸਾਰੇ ਏਜੰਸੀ ਵਿਜ਼ਿਟ ਕਰਤੀਆਂ ਉਹ ਪੁੱਛਣਗੇ ਤੁਸੀਂ ਸਟੂਡੈਂਟ ਹੋ ਜੇਸੀ ਕਹਾਂਗੇ ਯੈਸ ਫਿਰ ਬਣਗੇ ਨੋਕੈਂਸੀ ਲਾਈਕ ਮੈਂ ਲਾਸਟ ਸੈਪਟੈਂਬਰ ਆਈ ਸੀ ਇੱਥੇ ਤੇ ਉਦੋਂ ਦੀ ਮੈਂ ਬਹੁਤ ਸਾਰੀਆਂ ਲਾਈਕ ਆਨਲਾਈਨ ਅਪਲਾਈ ਕਰਦੀਆਂ ਜੌਬਸ ਇਨਡੀਡਸ ਦੇ ਉੱਤੇ ਲਿੰਕਡਇਨਸ ਦੇ ਉੱਤੇ ਬਟ ਮੈਨੂੰ ਅਜੇ ਤੱਕ ਕੋਈ ਵੀ ਰਿਸਪੌਂਸ ਨਹੀਂ ਆਇਆ ਬਿਕਾਜ਼ ਮੇਜਰ ਇਸ਼ੂ ਇਹ ਹੈ ਕਿ ਉਹ ਫੁੱਲ ਟਾਈਮ ਪਾਲਦੀ ਨਹੀਂ ਬਟ ਪਾਰਟ ਟਾਈਮ ਹੋਣ ਕਰਕੇ ਸਟੂਡੈਂਟਸ ਨੂੰ ਨਹੀਂ ਰੱਖ ਰਹੀ ਹੈਗੇ ਸੋ ਮੈਨੂੰ ਲੱਗਦਾ ਕਿ ਜੇ ਗਵਰਨਮੈਂਟ ਫੁੱਲ ਟਾਈਮ ਅਵੇਲੇਬਲ ਕਰੇਗੀ ਸਟੂਡੈਂਟਸ ਦੇ ਲਈ ਤਾਂ ਚਾਂਸਸ ਜ਼ਿਆਦਾ ਨੇ ਕਿ ਸਟੂਡੈਂਟਸ ਨੂੰ ਜੋਬਸ ਮਿਲ ਸਕਣ ਤੇ ਇਸ ਨਾਲ ਉਹ ਆਪਣੀ ਫੀਸਿਸ ਨੇ ਜਿਹੜੀਆਂ ਉਹਨਾਂ ਨੂੰ ਵੀ ਮੈਨੇਜ ਕਰ ਸਕਦੇ ਆ ਕੋਵਿਡ ਮਹਾਮਾਰੀ ਤੋਂ ਪਹਿਲਾਂ ਵਿਦਿਆਰਥੀਆਂ ਲਈ 20 ਘੰਟੇ ਪ੍ਰਤੀ ਹਫਤਾ ਕੰਮ ਕਰਨ ਦੀ ਆਗਿਆ ਸੀ ਮਹਾਮਾਰੀ ਦੌਰਾਨ ਸਰਕਾਰ ਵੱਲੋਂ ਲੇਬਰ ਸ਼ਾਰਟੇਜ ਦਾ ਹਵਾਲਾ ਦਿੰਦੇ ਆ ਇੱਕ ਆਰਟੀ ਨੀਤੀ ਤਹਿਤ ਵਿਦਿਆਰਥੀਆਂ ਨੂੰ ਫੁੱਲ ਟਾਈਮ ਕੰਮ ਕਰਨ ਦੀ ਆਗਿਆ ਦਿੱਤੀ ਗਈ ਸੀ ਜਿਸ ਨੂੰ ਇਸ ਸਾਲ ਅਪ੍ਰੈਲ ਵਿੱਚ ਪੜ੍ਹਾਈ ਕਰਨ ਦਾ ਹਵਾਲਾ ਦੇ ਕੇ ਮੁਰ 20 ਘੰਟੇ ਪ੍ਰਤੀ ਹਫਤਾ ਕਰ ਦਿੱਤਾ ਗਿਆ ਹੁਣ ਆਉਂਦੇ ਫਾਲ ਸੈਸ਼ਨ ਤੋਂ ਇਸ ਨੂੰ 24 ਘੰਟੇ ਪ੍ਰਤੀ ਹਫਤਾ ਕੀਤਾ ਜਾ ਰਿਹਾ ਹੈ ਵਿਦਿਆਰਥੀਆਂ ਦੇ ਹੱਕਾਂ ਲਈ ਕੰਮ ਕਰਦੀ ਜਥੇਬੰਦੀ ਨੌਜਵਾਨ ਸਪੋਰਟ ਨੈਟਵਰਕ ਵੱਲੋਂ ਇਸ ਨੀਤੀ ਨੂੰ ਵਿਦਿਆਰਥੀਆਂ ਦਾ ਸ਼ੋਸ਼ਣ ਦੱਸਿਆ ਗਿਆ ਹੈ ਦੋਗਲਾ ਚਿਹਰਾ ਤੁਸੀਂ ਇਹਨੂੰ ਕਹਿ ਸਕਦੇ ਆ ਇਹ ਦੋਗਲੀ ਨੀਤੀ ਹੈ ਕਿ ਜਦੋਂ ਤਾ ਤੁਹਾਨੂੰ ਲੋੜ ਹੈਗੀ ਆ ਕੈਨੇਡੀਅਨ ਇਕਨੋਮੀ ਨੂੰ ਲੋੜ ਹੈਗੀ ਆ ਸਟੂਡੈਂਟਸ ਦੀ ਉਸ ਵੇਲੇ ਤਾਂ ਤੁਸੀਂ ਇਹਨਾਂ ਨੂੰ ਵਰਤ ਲੈਨੇ ਹੋ ਤਾਂ ਉਸ ਵੇਲੇ ਇਹਨਾਂ ਦੀ ਪੜਾਈ ਨਹੀਂ ਖਰਾਬ ਹੁੰਦੀ ਈਵਨ ਕਿ ਸਟੂਡੈਂਟ ਉਸ ਵੇਲੇ ਪੜ੍ਹੇ ਵੀ ਆ ਤੇ ਕੰਮ ਵੀ ਕੀਤਾ ਤੇ ਉਹ ਸਾਰੇ ਪਾਸ ਹੋਏ ਆ ਤੇ ਇਸ ਕਰਕੇ ਦੋਗਲੀ ਨੀਤੀ ਆ ਪਰ ਇਹ ਜਿਹੜੀ 24 ਘੰਟੇ ਦੀ ਪਾਲਿਸੀ ਹੈ ਇਹ ਵੀ ਇਹਨਾਂ ਨੇ ਵੱਡੀਆਂ ਜਿਹੜੀਆਂ ਮਲਟੀਨੇਸ਼ਨਲ ਕੰਪਨੀਆਂ ਆ ਕਿਉਂਕਿ ਬੀਕੈਂਡ ਦੇ ਉੱਤੇ ਮੈਜੋਰਟੀ ਜਿਹੜੀ ਕੈਨੇਡੀਅਨ ਪੋਪੂਲੇਸ਼ਨ ਆ ਉਹ ਕੰਮ ਨਹੀਂ ਕਰਨਾ ਚਾਹੁੰਦੀ ਸੈਚਡੇ ਸੰਡੇ ਨੂੰ ਤੇ ਇਸ ਕਰਕੇ ਜਿਹੜੀਆਂ ਉਹ ਫ੍ਰਾਈ ਹੁੰਦੀ ਆ ਸੋ ਇਸ ਕਰਕੇ ਜਿਹੜਾ ਉਹਨਾਂ ਦੀ ਹੀ ਲੋੜ ਦੇ ਮੁਤਾਬਕ ਇਹਨਾਂ ਨੇ ਜਿਹੜਾ 24 ਘੰਟੇ ਦਾ ਹੈ ਹੈ ਕਿ ਤਾਂ ਕਿ 8-8 ਘੰਟੇ ਦੀਆਂ ਤਿੰਨ ਸ਼ਿਫਟਾਂ ਸਟੂਡੈਂਟ ਕਵਰ ਕਰ ਸਕਦੇ ਹੁਣ ਇਹ ਉਹਨਾਂ ਦੀ ਭਲਾਈ ਲਈ ਨਹੀਂ ਹੈਗਾ ਇਹ ਇਹ ਕੰਪਨੀਆਂ ਦੀ ਭਲਾਈ ਲਈ ਲਈ ਹੀ ਇਹਨਾਂ ਨੇ ਲੇਬਰ ਸ਼ਾਰਟੇਜ ਨੂੰ ਪੂਰਾ ਕਰਨ ਦੇ ਲਈ ਉਹਨਾਂ ਨੂੰ 24 ਘੰਟੇ ਅਲੋਕ ਕੀਤਾ ਹੈਗਾ ਨੌਜਵਾਨ سپورਟ ਨੈਟਵਰਕ ਦੇ ਬੁਲਾਰੇ ਬਿਕਰਮਜੀਤ ਕੋਲੇਵਾਲ ਮੁਤਾਬਕ ਵਿਦਿਆਰਥੀ ਆਪਣੀ ਪੜ੍ਹਾਈ ਦੀ ਜ਼ਿੰਮੇਵਾਰੀ ਖੁਦ ਚੁੱਕਣ ਲਈ ਤਿਆਰ ਹਨ ਅਜਿਹੇ ਵਿੱਚ ਸਰਕਾਰ ਵੱਲੋਂ ਉਹਨਾਂ ਨੂੰ ਫੁੱਲ ਟਾਈਮ ਕੰਮ ਕਰਨ ਦੀ ਆਗਿਆ ਹੋਣੀ ਚਾਹੀਦੀ ਹੈ ਆਵਰਸ ਦੀ ਸਾਡੀ ਜਸੇਬੰਦੀ ਦੇ ਤਾਂ ਇਹ ਪੱਕਾ ਇਹ ਸਾਡਾ ਸਟੈਂਡ ਹੈਗਾ ਕਿ ਆਵਰਸ ਬਿਲ ਲਿਮਟ ਬਿਲਕੁਲ ਨਹੀਂ ਹੋਣੀ ਚਾਹੀਦੀ ਜੇ ਬੰਦੇ ਨੇ ਪਰਮਿਟ ਲੈਣਾ ਹੈ ਤਾਂ ਉਹਨੂੰ ਪੜ ਕੇ ਪਾਸ ਹੋਣਾ ਪਊਗਾ ਸੋ ਇਸ ਕਰਕੇ ਇਹ ਸਾਰੇ ਇਹ ਸਾਡੀ ਡਿਮਾਂਡ ਹੈਗੀ ਸਰਕਾਰ ਵੱਲੋਂ ਕਿ ਕੀਤਾ ਜਾਣਾ ਚਾਹੀਦਾ ਹੈ ਹੁਣ ਤਾਂ ਵੈਸੇ ਹੀ ਜਿਹੜਾ ਕੰਮ ਨਹੀਂ ਮਿਲ ਰਿਹਾ ਹੈਗਾ ਬਹੁਤ ਸਾਰੇ ਮਤਲਬ ਲੋਕਾਂ ਨੂੰ ਰੀਸੈਸ਼ਨ ਚੱਲ ਰਿਹਾ ਹੈ ਜੌਬਾਂ ਘਟ ਰਹੀਆਂ ਜੇ ਕਿਸੇ ਨੂੰ ਜੌਬ ਇਸ ਕਰਕੇ ਨਹੀਂ ਮਿਲ ਸਕਦੀ ਚਲੋ ਜੇ ਮਿਲ ਵੀ ਰਹੀ ਆ ਅਗਲਾ ਕਹਿੰਦਾ ਕਿ ਮੈਨੂੰ ਬੰਦਾ ਫੁੱਲ ਟਾਈਮ ਚਾਹੀਦਾ ਲਿਮਿਟੇਸ਼ਨ ਹੈਗੀ ਆ ਇਸ ਕਰਕੇ ਮੈਂ ਤੈਨੂੰ ਜੌਬ ਨਹੀਂ ਦੇਣੀ ਤਾਂ ਉਹ ਮਤਲਬ ਬੜਾ ਨੁਕਸਾਨਦਾਇਕ ਗੱਲ ਹੈਗੀ ਆ ਇਸ ਤੋਂ ਇਲਾਵਾ ਵਿਦਿਆਰਥੀਆਂ ਦੇ ਮੁੱਦਿਆਂ ਤੇ ਪੈਰਵਾਈ ਕਰਦੀ ਸੰਸਥਾ ਸੁਖਮਨੀ ਹੈਵਨ ਵੀ ਇਸ ਘੰਟਿਆਂ ਦੀ ਬੰਦਸ਼ ਨੂੰ ਜਾਇਜ਼ ਨਹੀਂ ਮੰਨਦੀ ਸੰਸਥਾ ਦੇ ਡਾਇਰੈਕਟਰ ਪਵਨਜੀਤ ਕੌਰ ਗਰੇਵਾਲ ਮੁਤਾਬਕ ਆਰਥਿਕ ਮਦਹਾਲੀ ਨਾਲ ਜੂਝ ਰਹੇ ਵਿਦਿਆਰਥੀਆਂ ਨੂੰ ਰਾਹਤ ਦੇਣ ਲਈ ਨੀਤੀ ਵਿੱਚ ਤੁਰੰਤ ਵਿਆਪਕ ਸੁਧਾਰ ਕਰਨ ਦੀ ਲੋੜ ਹੈ ਇਹ ਫੁੱਲ ਟਾਈਮ ਬੱਚੇ ਮੈਨੇਜ ਕਰ ਸਕਦੇ ਆ ਜੀ ਈਜ਼ਲੀ ਦੇਖੋ 40 ਘੰਟੇ ਕੰਮ ਕਰਨਾ ਹੈਗਾ ਇਹਨਾਂ ਦੇ 2 ਦਿਨ ਕਾਲਜ ਹੁੰਦੇ ਨੇ ਹੈਨਾ ਜਾਂ ਇਹਨਾਂ ਦੇ 1 ਦਿਨ ਕਾਲਜ ਹੁੰਦਾ ਹੈ పార్ਟ ਟਾਈਮ ਦੇ ਕੈਨ ਮੈਨੇਜ ਵੈਰੀ ਵੈਲ 40 ਘੰਟੇ ਦੇਖੋ ਆਪਾਂ ਦੇਖਿਆ ਨਾ ਬੱਚਾ ਟੀਵੀ ਵੀ ਦੇਖਦਾ ਇਹਨਾਂ ਨੂੰ ਸਭ ਤੋਂ ਜ਼ਿਆਦਾ ਸਟ्रेस ਲੈਵਲ ਇਹਨਾਂ ਦਾ ਹਾਈ ਹੈ ਬਿਕਾਜ਼ ਇਹਨਾਂ ਕੋਲੇ ਪੈਸੇ ਨਹੀਂ ਹੈਗੇ ਸਾਡੇ ਕੋਲੇ ਵੀ ਨਾ ਸਿਟੀਜ਼ਨਸ ਕੋਲੇ ਵੀ ਪੈਸੇ ਨਾ ਹੋਣ ਸਾਡਾ ਵੀ ਸਟ्रेस ਲੈਵਲ ਹਾਈ ਹੈ ਹੈਨਾ ਤੇ ਇਹਨਾਂ ਨੇ ਇਹ ਬੱਚੇ ਪੂਰਾ ਇਹਨਾਂ ਦੇ ਪੇਰੈਂਟਸ ਨੇ ਪਤਾ ਨਹੀਂ ਇੰਨਾ 30 30 40 40 ਲੱਖ ਲੱਖ ਇਹਨਾਂ ਨੂੰ ਭੇਜਿਆ ਉੱਥੋਂ ਵੀ ਇਹਨਾਂ ਨੇ ਖਰਚਾ ਚੱਕਿਆ ਹੋਇਆ ਹੈਗਾ ਸੋ ਫੁੱਲ ਟਾਈਮ ਆਵਸਥਾ ਇਹਨਾਂ ਦੇ ਹੋਣੀ ਚਾਹੀਦੀ ਰਹੀ ਗਰੇਵਾਲ ਮੁਤਾਬਿਕ ਸੁਖਮਣੀ ਹੈਵਨ ਸੰਸਥਾ ਵਿਦਿਆਰਥੀਆਂ ਵਿੱਚ ਆਰਥਿਕ ਤੰਗੀ ਕਾਰਨ ਪੈਦਾ ਹੋ ਰਏ ਗੰਭੀਰ ਮਾਨਸਿਕ ਤਣਾਅ ਦੇ ਮਾਮਲਿਆਂ ਨਾਲ ਨਜਿੱਠ ਰਹੀ ਹੈ ਜਿਹੜਾ ਸੁਸਾਈਡ ਕੇਸ ਹੈ ਨਾ ਉਹ ਐਵਰੀ ਡੇ ਇੱਕ ਬੱਚਾ ਸੁਸਾਈਡ ਕਰ ਰਿਹਾ ਜੀ ਆ ਹੁਣ ਸਾਡੇ ਜੀ ਰੀਸੈਂਟਲੀ ਮਾਰਟਮ ਤਿੰਨ ਬੱਚਿਆਂ ਨੇ ਸੁਸਾਈਡ ਕੀਤੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹ ਸਾਹਮਣੇ ਨਹੀਂ ਆਉਂਦੇ ਹੈਗੇ ਉਹ ਗਵਰਨਮੈਂਟ ਵੀ ਉਹਨੂੰ ਦੱਸਦੀ ਨਹੀਂ ਹੈਗੀ ਇਹ ਜਿਹੜੇ ਨਾ ਜਿਹੜੇ ਇਹ ਪਾਲਿਸੀਜ਼ ਬਣਾਉਂਦੇ ਆ ਨਾ ਜੇ ਉਹਨਾਂ ਨੂੰ ਇਸ ਗਰਾਉਂਡ ਲੈਵਲ ਦੀ ਅਸਲੀਅਤ ਨਹੀਂ ਪਤਾ ਹਾਗੀ ਜਦੋਂ ਆਪਾਂ ਆਪਾਂ ਅਸੀਂ ਗਰਾਉਂਡ ਲੈਵਲ ਨਾਲ ਕੰਮ ਕਰਦੇ ਆ ਤੁਹਾਨੂੰ ਮੈਂਟਰਲ ਹੈਲਥ ਦਾ ਪਤਾ ਹੈ ਕਈ ਵਾਰੀ ਮੈਨੂੰ ਇਦਾਂ ਦੇ ਕਾਲ ਆਉਂਦੇ ਆ ਮੈਂ ਕਾਲ 'ਚ ਸੁਣਨੀ ਆ ਮੈਂ ਸੜਕ 'ਤੇ ਸੁਣਨੀ ਆ ਮੈਨੂੰ ਇਵਨ ਸਾਨੂੰ ATTC ਪੁਲਿਸ TTC ਅਪੀਲ ਪੁਲਿਸ ਤੇ ਆਵੇ ਦੇ ਨਿਊ ਬਾਊਟ ਸੁਖਮਨੀ ਹੈਵਨ ਉਹ ਕਾਲ ਕਰਦੇ ਆ ਵੀ ਬੱਚੀ ਟਿਮ ਹੌਟਲ 'ਚ ਤਿੰਨ ਦਿਨਾਂ ਦੀ ਬੈਠੀ ਆ ਗੁਰਦੁਆਰੇ ਰੰਦੇ ਨੇ ਗੁਰਦੁਆਰੇ ਵਾਲੇ ਖਾਲਸਾ ਢਾਲੇ ਵੀ ਸਾਨੂੰ ਹੱਪ ਫੋਨ ਕਰਦੇ ਆ ਵੀ ਤੁਹਾਨੂੰ ਕੋਈ ਦਿੱਦ ਤੋਂ ਕੁੜੀ ਟੈਂਡੈਂਟ ਤੋਂ ਗੁਰਦੁਆਰੇ ਸਰੀ ਉਹ ਮੈਂਟਲ ਹੈਲਥ ਹੈ ਉਹ ਉਹ ਉਹਦੇ ਕੋਲੇ ਜੌਬ ਨਹੀਂ ਹੈ ਉਹਦੇ ਕੋਲੇ ਮਨੀ ਨਹੀਂ ਹੈ ਉਹਦੇ ਕਰਕੇ ਉਹ ਬੱਚੀ ਕੁਝ ਵੀ ਕਰ ਸਕਦੀ ਹੈ ਔਰ ਕਰਦੇ ਵੀ ਨੇ ਜੇ ਬੱਚੇ ਕਰਦੇ ਵੀ ਨੇ ਨੌਜਵਾਨ سپورਟ ਨੈਟਵਰਕ ਅਤੇ ਸੁਖਮਨੀ ਹੈਵਨ ਨੇ ਸਰਕਾਰ ਨੂੰ ਦਰਪੇਸ਼ ਚੁਣੌਤੀਆਂ ਬਾਰੇ ਫੌਰੀ ਕਦਮ ਚੁੱਕਣ ਦੀ ਅਪੀਲ ਕੀਤੀ ਹੈ ਤਾਂ ਜੋ ਮਹਿੰਗਾਈ ਨਾਲ ਦੋ ਦੋ ਹੱਥ ਕਰ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਰਾਹਤ ਮਿਲ ਸਕੇ ਸੁਖਪਾਲ ਸਿੰਘ ਆਲਕ ਆਮਨੀ ਨਿਊਜ਼ ਬ੍ਰੈਂਪਟਨ